ਆਹ ਵਾਲੀ ਸਮੱਸਿਆ ਹੁਣ ਸਭ ਤੋਂ ਜ਼ਿਆਦਾ ਆਊਗੀ। ਤੁਸੀਂ ਇੱਧਰ ਧਿਆਨ ਮਾਰੋ, ਇੱਧਰ ਦੇਖੋ, ਇਹ ਬੂਟਿਆਂ ਦੀ ਬੂਟੇ ਇਸ ਤਰੀਕੇ ਨਾਲ ਮੁਰਝਾ ਕੇ ਸੁੱਕਦੇ ਆ। ਇਹ ਸਮੱਸਿਆ ਖਾਸ ਕਰਕੇ ਇਹ ਸਾਡੀਆਂ ਪੀਲੀਆਂ ਸ਼ਿਮਲਾ ਮਿਰਚਾਂ ਸੀ ਜੀ। ਇਹ ਵੇਖੋ, ਹੁਣ ਤਾਂ ਇਹਨਾਂ ਤੋਂ ਪ੍ਰੋਡਕਸ਼ਨ ਕਾਫੀ ਲੈ ਲਈ ਅਤੇ ਹੁਣ ਬਿਲਕੁਲ ਛੋਟੇ ਛੋਟੇ ਸਾਈਜ਼ ਇਹਨਾਂ ਦੇ ਰਹਿ ਗਏ ਸੀ ਅਤੇ ਹੁਣ ਤਾਂ ਇਹ ਲਗਭਗ ਖਤਮ ਹੋਣ ਦੇ ਕੰਢੇ 'ਤੇ ਆ ਜੀ। ਇਹ ਕੁਝ ਕੁ ਬੂਟੇ ਇੱਕ ਵੱਖਰੀ ਸਾਈਡ 'ਤੇ ਲੱਗੇ ਸੀ, ਟਰਾਇਲ ਵੀ ਕਰਦੇ ਰਹਿੰਦੇ ਆ ਅਲੱਗ-ਅਲੱਗ ਵੈਰਾਈਟੀਆਂ ਦੇ। ਅਤੇ ਇਹ ਓਵਰ ਵਾਟਰਿੰਗ ਦੇ ਕਾਰਨ ਇਹ ਸਮੱਸਿਆ ਆ ਰਹੀ, ਕਿਉਂਕਿ ਇਹ ਵੇਖੋ ਆਹ ਮਲਚਿੰਗ ਪਈ ਹੈ ਅਤੇ ਮਲਚਿੰਗ ਦੇ ਉੱਤੇ ਤੁਹਾਨੂੰ ਇੱਥੋਂ ਅੰਦਾਜ਼ਾ ਲੱਗ ਜੂਗਾ ਕਿ ਆਹ ਮਿੱਟੀ ਦੇਖੋ ਮਲਚਿੰਗ ਦੇ ਉੱਪਰ ਕਿਹੜੀ, ਇਹ ਲਗਭਗ ਚੌਵੀ ਘੰਟੇ ਜਿਹੜੀ ਪਾਣੀ ਦੇ ਵਿੱਚ ਹੀ ਡੁੱਬੀ ਰਹੀ ਹੈ ਜੀ। ਮਤਲਬ ਪਾਣੀ, ਮੀਂਹ ਬਰਸਾਤ ਸਾਡੇ ਬਹੁਤ ਜ਼ਿਆਦਾ ਹੋਈ ਹੈ, ਪਾਣੀ ਦੇ ਵਿੱਚ ਸਾਰੀਆਂ ਡੁੱਬ ਗਈਆਂ ਸੀ ਜੀ, ਬੈੱਡ ਵੀ ਸਾਰੇ ਡੁੱਬ ਗਏ ਸੀ ਅਤੇ ਉਹਦੇ ਕਰਕੇ ਇਹ ਬੂਟੇ ਜਿਹੜੇ ਖਰਾਬ ਹੋ ਗਏ। ਅਤੇ ਜੇ ਕਿਤੇ ਤੁਹਾਡੇ ਇਹ ਸਮੱਸਿਆ ਆਵੇ ਤਾਂ ਉਹਦਾ ਕਿਹੜੇ ਤਰੀਕੇ ਨਾਲ ਹੱਲ ਕਰ ਸਕਦੇ? ਦੇਖੋ, ਉੱਪਰ ਵਾਲੇ ਪੱਤੇ ਸਾਡੇ ਫਿਰ ਤੋਂ ਸਹੀ ਹੋਣੇ ਸ਼ੁਰੂ ਹੋ ਗਏ। ਆਹ ਦੇਖੋ, ਕਈ ਪੱਤੇ ਸਹੀ ਹੋਣੇ ਸ਼ੁਰੂ ਹੋ ਗਏ। ਅਸੀਂ ਇੱਥੇ ਟਰੀਟਮੈਂਟ ਜਿਹੜਾ ਆਪਣਾ ਕਰ ਲਿਆ, ਪਰ ਉਹ ਟਰੀਟਮੈਂਟ ਓਨਾ ਚਿਰ ਕਰ ਨਹੀਂ ਸਕਦੇ ਜਿੰਨਾ ਚਿਰ ਪਾਣੀ ਨਹੀਂ ਸੁੱਕਦਾ। ਅਤੇ ਜਦੋਂ ਪਾਣੀ ਖੜ੍ਹੇ ਪਾਣੀ 'ਚ ਧੁੱਪ ਲੱਗ ਜੇ ਤਾਂ ਫਿਰ ਇਹ ਬਿਮਾਰੀ ਹੋਰ ਵਧੂਗੀ। ਜੜ੍ਹਾਂ ਤੁਹਾਡੀਆਂ ਜਿਹੜੀਆਂ ਉਹਨਾਂ 'ਚੋਂ ਜ਼ਮੀਨ ਦੇ ਵਿੱਚੋਂ ਆਕਸੀਜਨ ਘੱਟ ਜਾਂਦੀ ਆ, ਜੜ੍ਹਾਂ ਨੂੰ ਆਕਸੀਜਨ ਨਹੀਂ ਮਿਲਦੀ ਤਾਂ ਬੂਟੇ ਜਿਹੜੇ ਮਰਨੇ ਸ਼ੁਰੂ ਹੋ ਜਾਂਦੇ। ਇਹਦਾ ਇੱਕ ਮੁੱਖ ਤੌਰ 'ਤੇ ਕਾਰਨ ਹੁੰਦਾ। ਅਤੇ ਇਹਦੇ ਦੇ ਆਪਾਂ ਵੱਖ ਵੱਖ ਤਰੀਕਿਆਂ ਦੇ ਨਾਲ ਇਹਦੇ ਟਰੀਟਮੈਂਟ ਕਰਨੇ ਆ। ਦੋ ਚੀਜ਼ਾਂ 'ਤੇ ਆਪਾਂ ਮੁੱਖ ਤੌਰ 'ਤੇ ਇੱਥੇ ਫੋਕਸ ਕਰਾਂਗੇ। ਪਹਿਲਾ ਫੋਕਸ ਤਾਂ ਆਪਾਂ ਇਹ ਕਰਾਂਗੇ ਇਹਦੇ ਇਹ ਵੀ ਜਿਹੜੀਆਂ ਜੜ੍ਹਾਂ ਆ ਉਹ ਪਾਣੀ ਨੂੰ ਜਲਦੀ ਚ ਸੋਖ ਲੈਣ, ਤਾਂ ਉਹਦੇ ਲਈ ਆਪਾਂ ਪਲਾਂਟ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਨੂੰ ਆਪਾਂ ਨੂੰ ਵਧਾਉਣਾ ਪੈਣਾ। ਤੁਸੀਂ ਉੱਤੇ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਜ਼ੀਰੋ ਪੰਜਾਹ ਦੀ ਇੱਕ ਸਪਰੇਅ ਕਰ ਸਕਦੇ ਹੋ ਪੰਜ ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ, ਹੈ ਨਾ। ਕੋਸ਼ਿਸ਼ ਇਹ ਕਰੋ ਕਿ ਉਹ ਤੁਸੀਂ ਭਾਵੇਂ ਬਰਸਾਤ ਤੋਂ ਬਾਅਦ ਤੁਰੰਤ ਕਰ ਦਿਓ, ਉਹਦੇ ਨਾਲ ਜਿਹੜਾ ਪਲਾਂਟ ਥੋੜ੍ਹਾ ਜਿਹਾ ਸਟ੍ਰੈਸ ਦੇ ਵਿੱਚ ਘੱਟ ਜਾਊਗਾ। ਜਾਊਗਾ ਤਾਂ ਜ਼ਰੂਰ, ਸੌ ਪਰਸੈਂਟ ਤਾਂ ਕਿਸੇ ਚੀਜ਼ ਦਾ ਵੀ ਹੱਲ ਪੋਸੀਬਲ ਨਹੀਂ ਹੈਗਾ, ਪਰ ਪਲਾਂਟ ਸਟ੍ਰੈਸ ਦੇ ਵਿੱਚ ਤੁਹਾਡਾ ਘੱਟ ਜਾਊਗਾ ਜੀ। ਇਹਨਾਂ ਬੂਟੇ ਜਿਹੜੇ ਮੁਰਝਾਉਣੇ ਘੱਟ ਘੱਟ ਮੁਰਝਾਉਣਗੇ ਬੂਟੇ, ਜੇ ਤੁਸੀਂ ਆਪਣਾ ਜਿਹੜਾ ਜ਼ੀਰੋ ਜ਼ੀਰੋ ਪੰਜਾਹ ਜਾਂ ਤੇਰਾਂ ਜ਼ੀਰੋ ਪੰਤਾਲੀ ਕੋਈ ਵੀ ਉਹਨਾਂ 'ਚੋਂ ਕਰ ਦੋਗੇ, ਥੋੜ੍ਹਾ ਪੋਟਾਸੀਅਮ ਦਾ ਅਪਟੇਕ ਪਲਾਂਟ ਦੇ ਵਿੱਚ ਨਿਊਟਰਨ ਦੀ ਜਿਹੜੀ ਪੋਟਾਸੀਅਮ ਦੀ ਮਾਤਰਾ ਵਧਾ ਦੋਗੇ। ਹੁਣ ਜਿਹੜਾ ਆਪਾਂ ਨੰਬਰ ਦੋ 'ਤੇ ਫੰਗੀਸਾਈਡ ਕਰਨਾ ਜੀ, ਫੰਗੀਸਾਈਡ ਇਹਦੇ ਵਿੱਚ ਕਰਨਾ ਬਹੁਤ ਜ਼ਰੂਰੀ ਹੈ ਅਤੇ ਉਹ ਕਰਨਾ ਵੀ ਇਹਦੇ ਮੁੱਢਾਂ 'ਚ ਪੈਣਾ, ਡਰਿੰਚਿੰਗ ਕਰਨੀ ਪੈਣੀ ਆ। ਅਤੇ ਮੈਂ ਇਹ ਗੱਲ ਤੁਹਾਨੂੰ ਬਕਾਇਦਾ ਕਹਿ ਰਿਹਾ ਕਿ ਇਹ ਕੋਈ ਰਿਕਮੈਂਡੇਸ਼ਨ ਨਹੀਂ ਹੈ, ਕੋਈ ਪ੍ਰਮੋਸ਼ਨ ਨਹੀਂ ਹੈ, ਮੈਂ ਐਜੂਕੇਸ਼ਨ ਪਰਪਸ ਲਈ ਤੁਹਾਨੂੰ ਦੱਸ ਰਿਹਾ ਕਿ ਇਸ ਚੀਜ਼ 'ਤੇ ਦੋ ਫੰਗੀਸਾਈਡ ਮਿਕਸ ਕਰਕੇ ਕਰੀਏ ਅਤੇ ਉਹਨਾਂ ਦੇ ਰਿਜ਼ਲਟ ਜ਼ਿਆਦਾ ਵਧੀਆ ਮਿਲਦੇ ਆ। ਤੁਸੀਂ ਕਰਨੇ ਆ ਕਰੋ, ਨਹੀਂ ਕਰਨੇ ਤੁਹਾਡੀ ਆਪਣੀ ਮਰਜ਼ੀ ਆ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰਦੇ। ਪਰ ਇਸ ਦੇ ਵਿੱਚ ਅਡਾਮਾ ਦਾ ਜਿਹੜਾ ਕਸਟਡੀਆ ਆਉਂਦਾ ਜੀ, ਉਹਦੇ ਵਾਲਾ ਟੈਕਨੀਕਲ ਤੁਸੀਂ ਲੈ ਸਕਦੇ ਹੋ ਅਤੇ ਉਹਦੇ ਨਾਲ ਆਪਣਾ ਜਿਹੜਾ ਥਾਇਓਫਨੇਟ ਮਿਥਾਈਲ ਸਾਲਟ ਆਉਂਦਾ, ਜਿਹੜੀ ਆਪਣੀ ਰੋਕੋ ਦਵਾਈ ਆਉਂਦੀ ਹੈ, ਇਹਨਾਂ ਦੋਵਾਂ ਸਾਲਟਾਂ ਨੂੰ ਮਿਲਾ ਕੇ ਆਪਾਂ ਸਪਰੇਅ ਕਰਨਾ ਅਤੇ ਇਹ ਚੀਜ਼ ਦੇ ਰਿਜ਼ਲਟ ਜਿਹੜੇ ਸਾਨੂੰ ਜ਼ਿਆਦਾ ਮਿਲਦੇ ਆ। ਅਤੇ ਇਹਨਾਂ ਦੀ ਡੋਜ਼ ਦੀ ਜੇ ਆਪਾਂ ਗੱਲ ਕਰੀਏ, ਥਾਇਓਫਨੇਟ ਮਿਥਾਈਲ ਜਿਹੜਾ ਪਰ ਇੱਕ ਐਮ ਐਲ ਲੈਣਾ ਜੀ ਇੱਕ ਲੀਟਰ ਪਾਣੀ ਦੇ ਵਿੱਚ, ਅਤੇ ਜਿਹੜੀ ਆਪਣੀ ਰੋਕੋ ਦਵਾਈ ਆਉਂਦੀ ਹੈ ਜੀ ਉਹ ਦੋ ਗ੍ਰਾਮ ਆਪਾਂ ਲੈ ਸਕਦੇ ਹਾਂ ਜੀ ਇੱਕ ਲੀਟਰ ਪਾਣੀ ਦੇ ਵਿੱਚ। ਦੋਵਾਂ ਦੇ ਘੋਲ ਆ ਜਿਹੜੇ ਅਲੱਗ-ਅਲੱਗ ਕਰਨੇ, ਘੋਲ ਅਲੱਗ-ਅਲੱਗ ਕਰਨ ਤੋਂ ਬਾਅਦ ਫਿਰ ਇਹਨਾਂ ਦੀ ਆਪਾਂ ਉੱਪਰ ਹਲਕੀ ਮਾਤਰਾ 'ਚ ਸਪਰੇਅ ਵੀ ਕਰਨੀ ਆ, ਤਾਂ ਕੋਸ਼ਿਸ਼ ਇਹ ਕਰਨੀ ਕਿ ਥੱਲੇ ਡਰਿੰਚਿੰਗ ਵੀ ਕਰੀਏ।
ਇਹ ਦੋਵੇਂ ਕੰਮ ਤੁਹਾਨੂੰ ਜਿਹੜੇ ਕਰਨੇ ਪੈਣਗੇ, ਉਹਦੇ ਨਾਲ ਤੁਹਾਨੂੰ ਕਹਿੰਦੇ ਕਾਫੀ ਵਧੀਆ ਜਿਹੜੇ ਰਿਸਪੌਂਸ ਆ ਉਹ ਮਿਲਣਗੇ ਅਤੇ ਬੂਟੇ ਤੁਹਾਡੇ ਜਿਹੜੇ ਕਾਫੀ ਹੱਦ ਤੱਕ ਬੂਟੇ ਜਿਹੜੇ ਸਟੇਬਲ, ਫਿਰ ਤੋਂ ਸਟੇਬਲ ਹੋ ਸਕਦੇ ਆ। ਸੌ ਪਰਸੈਂਟ ਦਾ ਐਕਸੀਲੈਂਟ ਰਿਜ਼ਲਟ ਕਿਸੇ ਚੀਜ਼ ਦੇ ਨਹੀਂ ਹੈਗੇ, ਪਰ ਉਹਦੇ ਨਾਲ ਕੀ ਹੈ ਕਿ ਸਾਡੀ ਜਿਹੜੀ ਮੋਰਟੈਲਿਟੀ ਰੇਟ ਹੈ, ਬੂਟੇ ਮਰਨਾ ਜਿਹੜਾ ਉਹ ਘੱਟ ਜਾਊਗਾ। ਦੇਖੋ ਕਾਫੀ ਹੱਦ ਤੱਕ ਰਿਕਵਰੀ ਜਿਹੜੀ ਉੱਤੋਂ ਆਉਣੀ ਉਹ ਸ਼ੁਰੂ ਹੋ ਗਈ ਹੈ ਅਤੇ ਉਮੀਦ ਹੈ ਕਿ ਇਹ ਬੂਟੇ ਇਹਨਾਂ 'ਚੋਂ ਕੁਝ ਪਲਾਂਟ ਹੈ ਜਿਹੜੇ ਸਾਡੇ ਬਚ ਜਾਣਗੇ। ਜੇ ਮੰਨ ਲਓ ਜੇ ਆਪਣਾ ਸੌ ਪਲਾਂਟ ਖਰਾਬ ਹੋਇਆ ਤਾਂ ਸੌ ਦੇ ਵਿੱਚੋਂ ਆਪਣੇ ਅੱਸੀ ਨੱਬੇ ਪਲਾਂਟ ਉਹ ਚੱਲ ਜਾਣਗੇ ਅਤੇ ਬਾਕੀ ਜਿਹੜੇ ਪਲਾਂਟ ਉਹ ਖਰਾਬ ਹੋਣੇ ਹੀ ਹੋਣੇ, ਕਿਉਂਕਿ ਸੌ ਪਰਸੈਂਟ ਕੰਟਰੋਲ ਤਾਂ ਕਿਸੇ ਚੀਜ਼ ਦਾ ਨਹੀਂ ਹੁੰਦਾ। ਅਤੇ ਇਹ ਤੁਸੀਂ ਮੈਂ ਇੱਕ ਵਾਰ ਕੋਸ਼ਿਸ਼ ਕਰੂੰਗਾ ਸਕਰੀਨ ਦੇ ਉੱਤੇ ਵੀ ਨਾਲ ਟੈਕਨੀਕਲ ਲਿਖ ਕੇ ਪਾ ਦਾਂ, ਅਤੇ ਇਹਨਾਂ ਟੈਕਨੀਕਲ ਦੀ ਤੁਸੀਂ ਵਰਤੋਂ ਕਰੋਗੇ ਤਾਂ ਤੁਹਾਡੇ ਜਿਹੜੇ ਕਾਫੀ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਜਾਂ ਮਾਰਕੀਟ ਦੇ ਵਿੱਚ ਜੇ ਤੁਹਾਨੂੰ ਹੋਰ ਵੀ ਪਲਾਂਟ ਨੂੰ ਸਟ੍ਰੈਸ ਤੋਂ ਬਚਾਉਣ ਲਈ ਕੋਈ ਐਸਿਡ, ਅਮੀਨੋ ਐਸਿਡ ਵਗੈਰਾ ਜਾਂ ਓ ਐਸ ਏ ਵਗੈਰਾ ਜਿਹੜੇ ਆਪਣੇ ਅਵੇਲੇਬਲ ਹੈਗੇ ਆ, ਜੇ ਦੁਕਾਨਦਾਰ ਤੁਹਾਨੂੰ ਉਹ ਰਿਕਮੈਂਡ ਕਰਦਾ ਤਾਂ ਤੁਸੀਂ ਉਹਨਾਂ ਦੀ ਸਪਰੇਅ ਕਰ ਸਕਦੇ ਹੋ ਪਲਾਂਟ ਨੂੰ ਸਟ੍ਰੈਸ ਤੋਂ ਬਚਾਉਣ ਲਈ। ਐਂਟੀ ਸਟ੍ਰੈਸ ਦੇ ਵਿੱਚ ਕੋਈ ਵੀ ਤੁਸੀਂ ਨਿਊਟ੍ਰੀਸ਼ਨ ਉਹ ਲੈ ਸਕਦੇ ਹੋ, ਉਹਦੇ ਨਾਲ ਤੁਹਾਨੂੰ ਰਿਜ਼ਲਟ ਚੰਗੇ ਮਿਲਣ ਦੀ ਸੰਭਾਵਨਾ ਹੈ। ਜੇ ਤੁਹਾਡੇ ਕਿਤੇ ਇਹ ਸਮੱਸਿਆ ਆ ਰਹੀ, ਇਹ ਨਹੀਂ ਵੀ ਮੈਂ ਮਿਰਚ ਦੀ ਗੱਲ ਕਰ ਰਿਹਾ, ਕਿਸੇ ਵੀ ਫਸਲ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ, ਓਵਰ ਵਾਟਰਿੰਗ ਦੇ ਕਰਕੇ, ਪਾਣੀ ਜ਼ਿਆਦਾ ਹੋਣ ਦੇ ਕਰਕੇ ਬੂਟੇ ਮੁਰਝਾ ਰਹੇ ਆ, ਤਾਂ ਸੇਮ ਟੈਕਨੀਕਲ ਹੈ, ਸੇਮ ਸਲਾਹ ਹਰ ਇੱਕ ਫਸਲ 'ਤੇ ਲਾਗੂ ਹੁੰਦੀ ਹੈ। ਤੁਸੀਂ ਉੱਤੇ ਕਰੋਗੇ ਤਾਂ ਤੁਹਾਨੂੰ ਇਹਦਾ ਰਿਜ਼ਲਟ ਜ਼ਿਆਦਾ ਵਧੀਆ ਮਿਲਣਗੇ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।